ਸਤਿ ਸ਼੍ਰੀ ਅਕਾਲ, ਸਾਂਝੇ ਚੁੱਲ੍ਹੇ 'ਤੇ ਤੁਹਾਡਾ ਸਵਾਗਤ ਆ ਜੀ। ਅੱਜ ਆਪਾਂ ਬਣਾਵਾਂਗੇ ਦਹੀਂ ਵਾਲੇ ਗੋਲ ਗੱਪੇ। ਇਹਦੇ ਲਈ ਦੇਖੋ ਜੀ, ਸਾਨੂੰ ਚਾਹੀਦੇ ਆ ਆਲੂ ਉਬਲੇ ਹੋਏ ਛੋਟੇ ਛੋਟੇ, ਮੈਂ ਬਰੀਕ ਬਰੀਕ ਕੱਟ ਲਏ ਨੇ। ਸੇਬ ਲੈ ਲਿਆ, ਟਮਾਟਰ ਲੈ ਲਿਆ, ਇੱਕ ਹਰੀ ਮਿਰਚ ਲੈ ਲਈ, ਮਟਰ ਲੈ ਲਏ, ਮਟਰ ਬੋਇਲ ਕਰ ਲਏ। ਆਲੂ ਵੀ ਬੋਇਲ ਕੀਤੇ ਹੋਏ ਆ, ਮਟਰ ਵੀ ਬੋਇਲ ਕੀਤੇ ਹੋਏ ਆ। ਮਿਰਚ ਨੂੰ ਆਪਾਂ ਬਰੀਕ ਬਰੀਕ ਕੱਟ ਲਾਂਗੇ ਹਰੀ ਨੂੰ। ਟਮਾਟਰ ਨੂੰ ਵੀ ਆਪਾਂ ਛੋਟੇ ਛੋਟੇ ਪੀਸ ਕੱਟ ਲਾਂਗੇ ਬਰੀਕ ਬਰੀਕ। ਸਾਰੀਆਂ ਚੀਜ਼ਾਂ ਨੂੰ ਆਪਾਂ ਇੱਦਾਂ ਹੀ ਕੱਟ ਲਵਾਂਗੇ ਬਰੀਕ ਬਰੀਕ। ਇਹ ਜੀ ਜਿਹੜੇ ਗੋਲ ਗੱਪੇ ਹੁੰਦੇ ਆ ਦਹੀਂ ਵਾਲੇ, ਬੜੇ ਚਟਪਟੇ ਬਣਦੇ ਆ, ਬਹੁਤ ਸਵਾਦ ਬਣਦੇ ਆ ਇਹ। ਹਾਂਜੀ, ਟਮਾਟਰ ਵੀ ਆਪਾਂ ਕੱਟ ਲਿਆ ਆ। ਜਿਹੜਾ ਸੇਬ ਆ, ਇਹ ਵੀ ਮੈਂ ਬਰੀਕ ਬਰੀਕ ਕੱਟ ਲੂੰਗੀ। ਫਰੂਟ ਆਪਾਂ ਅਨਾਰ ਵੀ ਪਾ ਸਕਦੇ ਹਾਂ, ਜਿਹੜਾ ਮਰਜ਼ੀ ਫਰੂਟ ਪਾ ਲਓ, ਇੱਕ ਫਰੂਟ ਜਿਹੜਾ ਮਰਜ਼ੀ ਪਾ ਲਓ। ਹਾਂਜੀ, ਸੇਬ ਨੂੰ ਮੈਂ ਬਰੀਕ ਬਰੀਕ ਕੱਟ ਲਿਆ। ਹਾਂਜੀ, ਇਹਨੂੰ ਵੀ ਕੱਟ ਲਿਆ। ਆਲੂ ਅਤੇ ਮਟਰ ਬੋਇਲ ਹੈਗੇ ਆਪਣੇ ਕੋਲ, ਠੀਕ ਹੈ ਜੀ। ਹੁਣ ਮੈਂ ਲਿਆ ਦਹੀਂ। ਦਹੀਂ ਨੂੰ ਮੈਂ ਘੋਟ ਲਿਆ ਅਤੇ ਇਹਦੇ ਵਿੱਚ ਪਾਣੀ ਨਹੀਂ ਪਾਉਣਾ ਦਹੀਂ ਦੇ, ਚੀਨੀ ਪਾਉਣੀ ਆ। ਮਿੱਠਾ ਦਹੀਂ ਕਰਨਾ ਆਪਾਂ ਨੇ। ਹਾਂਜੀ, ਚੀਨੀ ਨੂੰ ਆਪਾਂ ਘੋਲ ਲਿਆ ਅਤੇ ਗਾੜ੍ਹਾ ਹੀ ਰੱਖਣਾ ਜੀ ਦਹੀਂ ਆਪਾਂ ਨੇ ਇਹ। ਹਾਂਜੀ, ਆਹ ਮਿੱਠੀ ਚਟਣੀ ਆ ਆਪਣੀ ਗੁੜ ਵਾਲੀ।
ਹਾਂਜੀ, ਹੁਣ ਆਪਾਂ ਬਣਾਵਾਂਗੇ ਗੋਲ ਗੱਪੇ। ਇਹਦੇ ਲਈ ਕੜਾਹੀ ਰੱਖਤੀ ਮੈਂ ਗੈਸ 'ਤੇ। ਇਹਦੇ ਤੇਲ ਗ ਆਪਾਂ ਗਰਮ ਕਰ ਲਾਂਗੇ, ਫਿਰ ਜਿਹੜੇ ਗੋਲ ਗੱਪੇ ਆਪਣੇ ਇਹ ਇਹਦੇ ਵਿੱਚ ਪਾ ਦੇਵਾਂਗੇ ਆਪਾਂ ਤੇਲ ਦੇ ਵਿੱਚ। ਸਲੋ ਅੱਗ 'ਤੇ ਰੜ ਜਾਣਗੇ ਇਹ।
ਹਾਂ, ਠੀਕ ਹੈ। ਯੂਵੀ ਦਾ ਕੱਪ ਵੀ ਨਹੀਂ ਦੇਣਾ ਆਂਟੀ ਨੂੰ।
ਅਤੇ
ਯੂਵੀ ਦਾ ਕੱਪ।
ਇਹ ਜਦੋਂ ਫੁੱਲ ਗਏ, ਫਿਰ ਆਪਾਂ ਇਹਨਾਂ ਨੂੰ ਬਾਹਰ ਕੱਢ ਲਵਾਂਗੇ। ਸਲੋ ਅੱਗ 'ਤੇ ਬਣਦੇ ਆ ਇਹ ਜੀ ਵਧੀਆ। ਜੇ ਤੇਜ਼ ਅੱਗ 'ਤੇ ਬਣਾਵਾਂਗੇ ਤਾਂ ਇਹ ਕਾਲੇ ਹੋ ਜਾਣਗੇ। ਅਤੇ ਹਾਂਜੀ, ਹੁਣ ਆਪਣੇ ਗੋਲ ਗੱਪੇ ਬਣ ਗਏ ਨੇ, ਆਪਾਂ ਇਹਨਾਂ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ।
ਉਹਦੇ ਕਿੰਨੇ ਸੋਹਣੇ
ਜਿਹੜੇ ਹੋਰ ਪੀਸ ਹੈਗੇ ਆਪਣੇ, ਉਹ ਵੀ ਆਪਾਂ ਇੱਦਾਂ ਹੀ ਬਣਾ ਲਵਾਂਗੇ। ਦੇਖੋ ਜੀ, ਗੋਲ ਗੱਪੇ ਆਪਣੇ ਬਣ ਕੇ ਤਿਆਰ ਆ ਜੀ। ਹੁਣ ਆਪਾਂ ਇਹਨਾਂ ਨੂੰ ਇਹਨਾਂ ਦੀ ਫਿਲਿੰਗ ਕਰਾਂਗੇ। ਗੋਲ ਗੱਪੇ ਨੂੰ ਜਿਹੜਾ ਹੈਗਾ ਆ, ਉਹਨੂੰ ਥੋੜ੍ਹਾ ਜਿਹਾ ਤੋੜ ਕੇ ਆਪਾਂ ਪਹਿਲਾਂ ਸਜਾ ਲਵਾਂਗੇ ਪਲੇਟ ਦੇ ਵਿੱਚ।
ਜਿਹੜੀ ਉਹ ਕੁੜੀ ਹੈ ਤਾਂ ਬਹੁਤ ਸ਼ੈਤਾਨ ਹੈ, ਦੇਖ ਲੈ। ਬਾਬੇ ਕੋਲ ਖੜੀ ਸੀ ਆ ਕੇ।
ਇੱਦਾਂ ਹੀ ਆਪਾਂ ਤੋੜ ਕੇ ਸਾਰੇ ਪਲੇਟ ਦੇ ਵਿੱਚ ਰੱਖ ਲਵਾਂਗੇ।
ਬਾਬੇ ਦੇ ਕਹਿਣ ਲੱਗ ਗਈ ਕੱਪੜਿਆਂ।
ਆਪਾਂ ਨੂੰ ਇਹਦੇ ਲਈ ਪਾਪੜੀ ਦੀ ਵੀ ਜ਼ਰੂਰਤ ਪਊਗੀ।
ਉਹ ਇਹਨਾਂ ਦੇ
ਪਾਪੜੀਆਂ ਵੀ ਆਪਾਂ ਨੇ ਲੈਣੀਆਂ ਨੇ।
ਬਾਬਿਆਂ ਨੇ ਇਹਨਾਂ ਦੀ ਛੋਟੀ ਉਹ ਸਾਰੇ। ਹਾਂ, ਕਹਿੰਦੇ ਅੱਗੇ ਮੁੜ ਕੇ।
ਪਾਪੜੀਆਂ ਨੇ ਛੋਟੇ ਛੋਟੇ ਬਰੀਕ ਬਰੀਕ ਪੀਸ ਕਰ ਲੈਣੇ ਆ।
ਲੈ ਮਿੰਨੀ। ਲੈ।
ਹਾਂਜੀ, ਦੇਖੋ ਜੀ, ਆਪਾਂ ਹੁਣ ਇਹਨਾਂ ਨੂੰ ਵਿਚਕਾਰ ਛੋਟੇ ਛੋਟੇ ਆਪਾਂ ਟੱਕ ਲਾ ਲਏ, ਥੋੜ੍ਹੇ ਜਿਹੇ ਕੱਟ ਲਏ ਆ। ਹੁਣ ਇਹਦੇ ਵਿੱਚ ਆਪਾਂ ਜੋ ਆਪਣਾ ਮਸਾਲਾ ਆਪਾਂ ਪਾਵਾਂਗੇ ਇਹਦੇ ਵਿੱਚ।
ਜਿਹੜੀ ਆਪਾਂ ਗੁੜ ਦੀ ਚਟਣੀ ਬਣਾਈ ਹੋਈ ਸੀਗੀ, ਸੌਸ ਜਿਹੜੀ ਆ ਆਪਣੀ ਮਿੱਠੀ, ਉਹ ਆਪਾਂ ਪਹਿਲਾਂ ਉਹ ਪਾਵਾਂਗੇ ਸਾਰੇ ਗੋਲ ਗੱਪਿਆਂ ਦੇ ਵਿੱਚ। ਹਾਂਜੀ ਹਾਂਜੀ ਮਿੱਠੀ ਸੌਸ ਪਾਤੀ ਆਪਾਂ ਗੁੜ ਵਾਲੀ, ਇਹ ਅਸੀਂ ਘਰ ਬਣਾਈ ਹੋਈ ਆ। ਉਦੋਂ ਬਾਅਦ ਵਿੱਚ ਪਾਵਾਂਗੇ ਆਪਾਂ ਆਲੂ। ਆਲੂ ਜਿਹੜੇ ਆਪਾਂ ਬੋਇਲ ਕਰੇ ਸੀਗੇ, ਛੋਟੇ ਛੋਟੇ ਬਰੀਕ ਬਰੀਕ ਮੈਂ ਪੀਸ ਕਰ ਲਏ ਸੀਗੇ, ਉਹਨੂੰ ਮੈਸ਼ ਨਹੀਂ ਸੀ ਕੀਤਾ, ਬਰੀਕ ਬਰੀਕ ਮੈਂ ਪੀਸ ਨਾਈਫ ਦੀ ਸਹਾਇਤਾ ਨਾਲ ਕਰ ਲਏ ਸੀਗੇ।
ਉੱਧਰ ਤਾਂ ਬਣ ਕੇ ਪਹਿਲਾਂ ਦੇਖਦੀ ਹੈ ਕਿ ਪਾਣੀ ਉੱਧਰ ਤਾਂ ਲੋਕਾਂ ਦਾ ਵੀ ਆ ਗਿਆ।
ਆਪਾਂ ਪਿਆਜ਼ ਪਾਤੇ। ਹਾਂਜੀ, ਪਿਆਜ਼ ਪਾ ਕੇ ਥੋੜ੍ਹੀ ਜਿਹੀ ਆਪਾਂ ਜਿਹੜੀ ਇੱਕ ਹਰੀ ਮਿਰਚ ਕੱਟੀ ਸੀਗੀ, ਉਹ ਥੋੜ੍ਹੀ ਥੋੜ੍ਹੀ ਪਾਵਾਂਗੇ ਜੀ, ਬਰੀਕ ਬਰੀਕ ਕੱਟੀ ਸੀ ਜਿਹੜੀ ਹਰੀ ਮਿਰਚ। ਹਾਂਜੀ, ਹੁਣ ਆਪਾਂ ਪਿਆਜ਼ ਪਾ ਦੇਵਾਂਗੇ, ਟਮਾਟਰ ਪਾਵਾਂਗੇ ਜੀ ਹੁਣ ਉੱਪਰ ਦੀ। ਹਾਂਜੀ, ਜਿਹੜੀ ਆਪਾਂ ਪਾਪੜੀ ਤੋੜੀ ਆ ਉਹ ਹੁਣ ਪਾਵਾਂਗੇ ਉੱਪਰ ਦੀ ਇਹਦੇ। ਪਾਪੜੀ ਨੂੰ ਕਰੈਸ਼ ਕਰ ਲਿਆ ਸੀ ਨਾ ਮੈਂ, ਤੋੜ ਲਿਆ ਸੀਗਾ ਉਹਨਾਂ ਨੂੰ, ਪਾਪੜੀ ਨੂੰ।
ਕੋਈ ਨਹੀਂ ਲਗਾ ਕਰਦਾ। ਨਹੀਂ, ਉਹਨੇ ਬੰਦ ਕਰਦਾ ਹੋਣਾ ਕਿ ਥੋੜਾ ਕਰਦਾ ਹੋਣਾ।
ਹੁਣ ਦਹੀਂ ਪਾਵਾਂਗੇ ਆਪਾਂ। ਹਾਂਜੀ, ਇਹਦੇ ਉੱਪਰ ਦਹੀਂ ਪਾ ਦੇਵਾਂਗੇ ਆਪਾਂ। ਦਹੀਂ ਪਾਉਣ ਤੋਂ ਬਾਅਦ 'ਚ ਚਾਟ ਮਸਾਲਾ ਪਾ ਦੇਵਾਂਗੇ। ਸਾਰੇ ਗੋਲ ਗੱਪਿਆਂ 'ਤੇ ਚਾਟ ਮਸਾਲਾ ਪਾ ਦੇਵਾਂਗੇ। ਥੋੜ੍ਹਾ ਥੋੜ੍ਹਾ ਨਮਕ ਮਿਰਚ ਪਾ ਦੇਵਾਂਗੇ, ਥੋੜ੍ਹਾ ਨਮਕ, ਹਲਕੀ ਜਿਹੀ ਲਾਲ ਮਿਰਚ। ਹਾਂਜੀ, ਆਹ ਹਲਕੀ ਜਿਹੀ ਲਾਲ ਮਿਰਚ ਪਾਤੀ, ਥੋੜ੍ਹਾ ਜਿਹਾ ਨਮਕ।
ਜੀਰਾ ਪਾਊਡਰ ਜਿਹੜਾ ਆਪਣਾ ਤਵੇ 'ਤੇ ਭੁੰਨ ਕੇ ਉਹਨੂੰ ਕ੍ਰਸ਼ ਕਰਕੇ ਉਹ ਵੀ ਪਾ ਸਕਦੇ ਹੋ ਤੁਸੀਂ। ਉੱਪਰ ਦੀ ਮੈਂ ਦਹੀਂ ਪਾ ਤਾ। ਹਾਂਜੀ, ਹੁਣ ਆਪਣੇ ਇਹ 'ਤੇ ਟਮੈਟੋ ਸੌਸ ਪਾਤੀ। ਆਪਾਂ ਇਹ 'ਤੇ ਥੋੜ੍ਹਾ ਜਿਹਾ ਨਿੰਬੂ ਵੀ ਪਾਵਾਂਗੇ। ਨਿੰਬੂ ਨਿਚੋੜ ਕੇ ਥੋੜ੍ਹਾ ਜਿਹਾ ਉਹ ਪਾ ਦੇਵਾਂਗੇ ਆਪਾਂ ਬੂੰਦਾਂ, ਜ਼ਿਆਦਾ ਨਹੀਂ ਨਿਚੋੜਨਾ ਹੈਗਾ।
ਇਹ ਨਹੀਂ ਕੁਛ ਕਰਦਾ। ਇਹ ਤਾਂ ਬਹੁਤ ਖਿੱਚ ਕੇ ਵੱਜ ਗਿਆ ਕਿ ਨਹੀਂ ਦੱਸ।
ਹਾਂਜੀ, ਅਤੇ
ਇੱਧਰ ਨੂੰ।
ਬੂੰਦਾਂ ਪਾਤੀਆਂ ਆਪਾਂ। ਉਦੋਂ ਬਾਅਦ ਵਿੱਚ ਆਪਾਂ ਦਿਖਾਉਂਦੇ ਹਾਂ ਜੀ ਇੱਕ ਪਲੇਟ ਵਿੱਚ ਚੱਕ ਕੇ ਤੁਹਾਨੂੰ ਗੋਲਗੱਪਾ।
ਆਏ ਪੁੱਤ ਆਏ ਆਏ ਆਏ।
ਆਹ ਦੇਖੋ ਜੀ, ਕਿੰਨਾ ਵਧੀਆ ਵਾ, ਨਾਲੇ ਕਰੰਚੀ ਚਟਪਟਾ ਆਪਣਾ ਗੋਲ ਗੱਪੇ ਬਣ ਕੇ ਤਿਆਰ ਆ ਦਹੀਂ ਵਾਲੇ। ਇਹਦੇ ਉੱਤੇ ਮੈਂ ਮਿੱਠੀ ਚਟਣੀ ਪਾਤੀ ਹੋਰ ਅਤੇ ਦਹੀਂ ਪਾਤਾ। ਇਹ ਆਪਣਾ ਗੋਲ ਗੱਪਾ ਬਣ ਕੇ ਤਿਆਰ ਆ ਜੀ। ਤੁਸੀਂ ਵੀ ਆਪਣੇ ਘਰ ਵਿੱਚ ਇੱਦਾਂ ਹੀ ਬਣਾਇਓ, ਮੈਨੂੰ ਕਮੈਂਟ ਰਾਹੀਂ ਦੱਸਿਓ ਵੀ ਕਿੱਦਾਂ ਦਾ ਬਣਿਆ। ਪਾਪੜੀ ਪਾਤੀ ਉੱਪਰ, ਦੇਖੋ ਜੀ। ਲਓ ਜੀ, ਮੇਰੀ ਵੀਡੀਓ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਹਾਂਜੀ, ਦੇਖੋ ਜੀ, ਸਾਰੇ ਗੋਲ ਗੱਪੇ ਉੱਦਾਂ ਹੀ ਆ। ਇਹਨੂੰ ਸਪੂਨ ਨਾਲ ਖਾ ਲਓ, ਚਾਹੇ ਹੱਥ ਨਾਲ ਖਾ ਲਓ, ਬੜੇ ਟੇਸਟੀ ਕਰੰਚੀ ਬਣੇ ਆ ਜੀ। ਮੇਰੀ ਵੀਡੀਓ ਨੂੰ ਕਮੈਂਟ ਕਰਨਾ। ਸਤਿ ਸ਼੍ਰੀ ਅਕਾਲ।